ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਮਾਲਸਰ ਹੈ। ਸਮਾਲਸਰ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਸਮਾਲਸਰ ਨਾਂ ਦਾ ਇਹ ਪਿੰਡ ਇੱਕ ਕਸਬਾ ਟਾਈਪ ਹੀ ਹੈ। ਜਦੋਂ ਤੁਸੀਂ ਮੇਨ ਸੜਕ ਤੇ ਲੰਘਦੇ ਹੋ ਤਾਂ ਪੂਰੀ ਮਾਰਕੀਟ ਤੁਹਾਨੂੰ ਇੱਥੇ ਬਣੀ ਮਿਲੂਗੀ। ਸੋ ਸਮਾਲਸਰ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ ਹੋਰੀ ਸਿਰਫ ਘਰੇ ਦੁੱਧ ਪੀਣ ਵਾਸਤੇ ਪਸ਼ੂ ਰੱਖਦੇ ਆ। ਦੋ ਨਗ ਤੁਸੀਂ ਇੱਥੇ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇੱਕ ਝੋਟੀ ਇਸ ਸਾਈਡ ਤੇ ਬਾਈ ਹੋਰੀ ਸੰਭਾਲ ਰਹੇ ਆ। ਅੱਜ ਇਹਨਾਂ ਨੇ ਇਹ ਮੱਝ ਵਿਕਾਊ ਕੀਤੀ ਹੈ, ਇਹਦੇ ਸੰਬੰਧੀ ਆਪਾਂ ਗੱਲਬਾਤ ਕਰਨੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਤਸੱਲੀ ਕਰੇ ਆ ਕੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੂਗਾ। ਘਰ ਦੀ ਬੈਕ ਸਾਈਡ ਦੇ ਉੱਤੇ ਬਾਈ ਨੇ ਪਸ਼ੂ ਰੱਖੇ ਹੋਏ ਆ, ਗੱਲ ਧਿਆਨ ਚ ਕਰ ਲਿਓ। ਹੋ ਸਕਦਾ ਤੋਰਨ ਲੱਗਿਆ ਥੋੜਾ ਬਹੁਤਾ ਪਸ਼ੂ ਡਰੇ, ਤਾਂ ਉਸ ਚੀਜ਼ ਵਾਸਤੇ ਪਹਿਲਾਂ ਹੀ ਤਾਂ ਦੱਸਿਆ ਜਾਂਦਾ ਵੀ ਤੁਸੀਂ ਹੁਣ ਜਦੋਂ ਇਹ ਆਸੇ-ਪਾਸੇ ਨੂੰ ਜਾਂਦੀ ਹੈ ਮੱਝ, ਥਣ ਹਵਾਨੇ ਦੀ ਜੱਜਮੈਂਟ ਕਰ ਲਿਓ। ਹਵਾਨੇ ਦੇ ਉੱਤੇ, ਥਣਾਂ ਦੇ ਉੱਤੇ ਮੁੱਢ ਦੇ ਵਿੱਚ ਨਾੜਾਂ ਬੜੀਆਂ ਚੰਗੀਆਂ ਔਰਲੇ ਪਾਸੇ ਤੋਂ ਦਿਸਦੀਆਂ। ਮੈਂ ਥੋੜਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਤੁਹਾਨੂੰ ਪਹਿਲਾਂ ਹੀ ਕਰ ਲੈਂਦਾ, ਉਸ ਤੋਂ ਬਾਅਦ 'ਚ ਇਹਨੂੰ ਆਪਾਂ ਖੋਲਾਂਗੇ ਵੀ, ਡਿਟੇਲ ਵੀ ਸਾਰੀ ਪੁੱਛਾਂਗੇ। ਇੱਥੋਂ ਤੁਸੀਂ ਇਹਦੇ ਹਵਾਨੇ ਦੇ ਉੱਤੇ ਜਿਹੜੀਆਂ ਥਣਾਂ ਦੇ ਉੱਪਰਲੇ ਪਾਸੇ ਨਾੜਾਂ ਉਹ ਦੇਖ ਰਹੇ ਹੋ। ਆਮ ਤੌਰ ਤੇ ਨਾੜਾਂ ਆਪਾਂ ਚੰਗੇ ਦੁੱਧ ਵਾਲੀਆਂ ਮੱਝਾਂ ਜਾਂ ਗਾਵਾਂ ਦੇ ਜ਼ਿਆਦਾ ਦੇਖਦੇ ਹਾਂ। ਬਾਕੀ ਦੁੱਧ ਇਹਦਾ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਕੰਮ ਕਰੂ। ਬਾਈ ਨੇ ਪਿਛਲੇ ਸੂਏ 'ਚ ਕਿੰਨਾ ਚੋਇਆ ਇਹਦਾ ਉਹ ਵੀਰ ਆਪਾਂ ਨੂੰ ਦੱਸ ਦੂਗਾ। ਆਓ ਡਿਟੇਲ ਬਾਈ ਜੀ ਹੋਰਾਂ ਤੋਂ ਪੁੱਛਦੇ ਹਾਂ, ਫਿਰ ਇਹਦੇ ਬਾਰੇ ਇਹਨੂੰ ਤੋਰ ਕੇ ਵੀ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਨਾਮ ਦੱਸ ਦਿਓ ਵੀਰੇ ਆਪਣਾ।
ਮਨਜਿੰਦਰ ਸਿੰਘ ਸੋਢੀ ਜੀ।
ਮਨਜਿੰਦਰ ਬਾਈ, ਅੱਜ ਆਪਾਂ ਇੱਕ ਮੱਝ ਵਿਕਾਊ ਕੀਤੀ ਹੈ, ਘਰ ਦੀ ਹੈ ਜਾਂ ਖਰੀਦੀ ਹੋਈ ਆਪਣੀ?
ਨਹੀਂ, ਪਹਿਲਾਂ ਝੋਟੀ ਆਪਣੇ ਕੋਲੇ ਜੀ, ਪਾਲੀ ਹੋਈ ਆਪਣੇ ਆਪ ਦੀ।
ਆਪ ਦੀ ਹੈ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਬਾਈ ਐਤਕੀ ਸੂਗੇ?
ਚੌਥਾ ਸੂਆ ਸੂਣੀ ਵੀਰੇ।
ਚੌਥਾ ਸੂਆ, ਤਿੰਨੇ ਸੂਏ ਘਰੇ ਚੋਈ ਆਪਾਂ।
ਹਾਂਜੀ ਹਾਂਜੀ।
ਅੱਛਾ ਬਾਈ, ਤੀਜੇ ਸੂਏ 'ਚ ਇਹਦਾ ਵੱਧ ਤੋਂ ਵੱਧ ਦੁੱਧ ਕਿੰਨਾ ਰਿਹਾ ਜਦੋਂ ਤਾਜੀ ਸੂਈ ਸੀ?
ਜੋ ਤਾਜ਼ੀ ਸੂਈ ਜੀ ਪੰਦਰਾਂ ਲੀਟਰ ਸੀ ਦੁੱਧ ਇਹਦਾ।
ਪੰਦਰਾਂ ਲੀਟਰ।
ਹਾਂਜੀ।
ਹੁਣ ਇਹ ਦਿਨ ਕਿੰਨੇ ਲੈ ਜੂਗੀ ਸੂਣ 'ਚ?
ਹੁਣ ਇਹ ਦੋ ਦਿਨ ਲਊ ਵੱਧ ਤੋਂ ਵੱਧ ਜੀ।
ਦੋ ਦਿਨ ਹਜੇ ਅੰਦਾਜ਼ਾ ਵੀ ਲੈ ਜੂਗੀ ਇਹ।
ਹਾਂਜੀ ਹਾਂਜੀ।
ਠੀਕ ਹੈ। ਸੀਮਨ ਕਿਹੜੇ ਬੁੱਲ ਦਾ ਭਰਿਆ ਬਾਈ ਇਹਦੇ?
ਇਹ ਕੋਹੇਨੂਰ ਦਾ ਭਰਿਆ ਜੀ।
ਕੋਹੇਨੂਰ ਦੋਸਤੋ ਐਲ ਡੀ ਐਫ ਵਾਲਾ ਜਿਹੜਾ ਬੁੱਲ ਹੈ, ਲక్ష్ਮੀ ਡੇਅਰੀ ਫਾਰਮ ਵਾਲਾ, ਉਹਦਾ ਸੀਮਨ ਆ। ਤੇ ਬਾਈ ਮਨਪ੍ਰੀਤ ਹੈ ਸੇਖਾ ਕਲਾਂ ਤੋਂ ਡਾਕਟਰ ਵੀਰ। ਕਾਰਡ ਬਾਈ ਨੇ ਬਣਾ ਕੇ ਦਿੱਤਾ ਹੋਇਆ, ਇਹਨਾਂ ਕੋਲੋਂ ਪ੍ਰੋਪਰ ਕਾਰਡ ਸੰਭਾਲਿਆ ਹੋਇਆ। ਅੱਛਾ ਬਾਈ, ਰੇਟ ਇਹਦਾ ਆਪਾਂ ਕੀ ਰੱਖਾਂਗੇ?
ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਦੋਸਤੋ ਫੋਨ ਤੇ ਰਹੂਗਾ। ਰੇਟ ਬਾਰੇ ਮੈਂ ਬਹੁਤ ਵਾਰ ਇਹ ਗੱਲ ਆਪਦੀ ਵੀਡੀਓ 'ਚ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਭਰਾ ਇਸ ਤਰ੍ਹਾਂ ਕਦੇ-ਕਦੇ ਪਸ਼ੂ ਵੇਚਦੇ ਆ, ਡਿਸਾਈਡ ਕਰਨਾ ਔਖਾ ਹੋ ਜਾਂਦਾ ਵੀ ਮੁੱਲ ਮੰਗੀਏ ਕਿੰਨਾ। ਵੱਧ ਮੰਗ ਲਿਆ ਤਾਂ ਗਾਹਕ ਨਹੀਂ ਪੈਣਾ, ਘੱਟ ਮੰਗ ਲਿਆ ਤਾਂ ਮਨ ਨੂੰ ਇਹ ਰਹਿਣਾ ਵੀ ਆਪਾਂ ਚੀਜ਼ ਸੰਭਾਲੀ ਸੀ ਤੇ ਉਹਦਾ ਮੁੱਲ ਨਹੀਂ ਵੱਟ ਸਕੇ। ਬਿਹਤਰ ਆਪਸ਼ਨ ਇਹ ਹੈ ਵੀ ਤੁਸੀਂ ਫੋਨ ਕਰੋ ਤੇ ਰੇਟ ਬਾਈ ਤੋਂ ਕਨਫਰਮ ਕਰ ਲਓ। ਖੋਲ ਲਓ ਬਾਈ ਨੂੰ। ਸੋ ਦੋਸਤੋ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਹਾਈਟ ਮੀਡੀਅਮ ਹੈ ਪਰ ਢਾਂਚਾ ਬੜਾ ਸੁਨੱਖਾ ਮੱਝ ਦਾ।
ਤੋਰਾਂਗੇ ਜਿੰਨਾ ਕੁ ਤੁਰ ਸਕੀ, ਡਰੂਗੀ ਜ਼ਰੂਰ ਇਹ ਮੱਝ, ਮੈਂ ਪਹਿਲਾਂ ਹੀ ਦੱਸਤਾ ਸੀ।
ਡਰਨਾ ਡਰਨਾ।
ਵੈਸੇ ਉਹ ਮੱਝ ਦੁੱਧ ਚਵਾਈ 'ਚ ਕੋਈ ਦਿੱਕਤ ਨਹੀਂ ਆਉਂਦੀ ਹੁੰਦੀ। ਉੱਪਰੇ ਬੰਦੇ ਤੋਂ ਜਿਵੇਂ ਮੈਂ ਪੱਗ ਬੰਨ੍ਹ ਕੇ ਇੱਥੇ ਆਇਆ ਤੇ ਕਈ ਵਾਰ ਪਸ਼ੂ ਡਾਕਟਰ ਸਮਝ ਲੈਂਦੇ ਆ ਤਿਆਰ ਬੰਦੇ ਨੂੰ। ਢਾਂਚਾ ਮੱਝ ਦਾ ਦੇਖ ਲਓ। ਅੱਖਾਂ ਦੋਸਤੋ ਦੋਨੇ ਹੀ ਇਹਦੀਆਂ ਨੀਲੀ ਰਾਵੀ ਵਾਲੀਆਂ, ਪੈਰ ਵੀ ਇੱਕ ਵਾਈਟ ਦਿਖਾਉਂਦੀ ਹੈ। ਹਵਾਨਾ ਬਹੁਤ ਸੋਹਣਾ ਇਹਦਾ, ਤੁਸੀਂ ਆ ਕੇ ਦੇਖ ਲੈਣਾ। ਹਾਈਟ ਬਾਰੇ ਮੈਂ ਪਹਿਲਾਂ ਜੱਜਮੈਂਟ ਤੁਹਾਨੂੰ ਕਰਾਤੀ ਹੈ, ਉਹ ਤੁਸੀਂ ਕੋਲੋਂ ਆ ਕੇ ਵੀ ਦੇਖ ਲੈਣੀ ਹੈ। ਲਿਆਓ ਬਾਈ ਵਾਪਸ। ਸਿੰਗ ਇਹਦੇ ਇਸ ਤਰ੍ਹਾਂ ਦੇ ਆ ਤੇ ਬਾਈ ਨੇ ਘਰੇ ਹੀ ਆਪ ਹੀ ਜਦੋਂ ਸਿਰ ਨਾਲ ਟੱਚ ਜੇ ਹੋਣੇ ਸ਼ੁਰੂ ਹੋਏ ਤੇ ਥੱਲੋਂ ਵੱਢ ਤੇ। ਸੋ ਹਵਾਨਾ ਤਾਂ ਦੋਸਤੋ ਇੱਥੋਂ ਕਲੀਅਰ ਦਿਸਦਾ ਹੀ ਹੈ। ਖੈਰ ਹਜੇ ਢਿੱਲ ਪਈ ਹੈ ਹਵਾਨੇ 'ਚ, ਆਸ ਹੈ ਵੀ ਸੋਹਣਾ ਭਰ ਜੂ। ਬਾਕੀ ਥਣਾਂ ਦਾ ਸਾਈਜ਼, ਹਵਾਨੇ ਦੀ ਸ਼ੇਪ ਪ੍ਰੋਪਰ ਵੀਡੀਓ 'ਚ ਦਿਸ ਗਈ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਸੀ ਬਾਈ ਕੋਲ ਵਿਕਰੀ ਵਾਲਾ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।